ਰਾਸ਼ਨ ਭੈਣੇ ਤੁਸੀਂ ਆਹ ਦੇਖੋ, ਟਰਾਲੀਆਂ ਦੇ ਲਾਰੇ ਲੱਗੇ ਹੋਏ ਆ ਹਨਾ। ਤੇ ਇੱਧਰ ਆਪਾਂ ਗੱਲ ਕਰੀਏ, ਪੰਦਰਾਂ ਕੁ ਪਿੰਡ ਆਪਾਂ ਨੂੰ ਪੈਂਦੇ ਨੇ। ਜੇ ਹੁਣ ਲਾਰੇ ਦੀ ਗੱਲ ਕਰੀਏ, ਆਪਣੀਆਂ ਵੀਹ ਪੱਚੀ ਟਰਾਲੀਆਂ ਵਾਪਸ ਆ ਰਹੀਆਂ, ਮੈਨੂੰ ਲੱਗਦਾ ਪੰਜਾਹ ਸੱਠ ਟਰਾਲੀਆਂ ਜਾ ਰਹੀਆਂ ਨੇ। ਅੱਜ ਰਾਸ਼ਨ ਦੀ ਲੋੜ ਨਹੀਂ ਹੈਗੀ, ਲੋਕ ਆਪਣੇ ਆਪ ਹੱਥ ਬੰਨ੍ਹ ਰਹੇ ਨੇ ਵੀ ਸਾਡੇ ਕੋਲ ਰਾਸ਼ਨ ਬਹੁਤ ਆ ਗਿਆ, ਔਰ ਕੁਛ ਟਰਾਲੀਆਂ ਵਾਪਸ ਮੁੜ ਕੇ ਆ ਰਹੀਆਂ ਰਾਸ਼ਨ ਦੀਆਂ ਭਰੀਆਂ ਵੀਆਂ। ਤਾਂ ਹੁਣ ਜਿਹੜਾ ਜ਼ਿਆਦਾ ਨੁਕਸਾਨ ਹੈ ਉਹ ਫਸਲਾਂ ਦਾ ਬਹੁਤ ਵੱਡਾ ਨੁਕਸਾਨ ਹੈ, ਕਿਉਂਕਿ ਆਪਾਂ ਦੇਖ ਰਹੇ ਹਾਂ ਫਸਲਾਂ ਦਾ ਨਾਮੋ ਨਿਸ਼ਾਨ ਖਤਮ ਹੋ ਗਿਆ ਹੈ ਨਾ। ਕਣਕ ਬਜਾਂਦ ਹੋ ਜੇ ਉਹ ਬਹੁਤ ਚੰਗੀ ਗੱਲ ਹੈ। ਦੇਖੋ ਵੀ ਕਣਕ ਬਜਾਨ ਤੱਕ ਜ਼ਮੀਨਾਂ ਠੀਕ ਹੋਣਗੀਆਂ, ਪਤਾ ਨਹੀਂ ਨਹੀਂ ਹੋਣਗੀਆਂ। ਮੈਨੂੰ ਲੱਗਦਾ ਵੀ ਉਦੋਂ ਕਣਕ ਦੇ ਬੀਜ ਦੀ ਜਾਂ ਇੱਦਾਂ ਦੀ ਮਦਦ ਦੀ ਜ਼ਿਆਦਾ ਲੋੜ ਪਵੇਗੀ।
ਜਿਹੜੀ ਆਉਣ ਵਾਲੇ ਟਾਈਮ ਦੇ ਵਿੱਚ ਜਦੋਂ ਪਾਣੀ ਰੁਕ ਗਿਆ, ਵਾਹਣ ਸੁੱਕਣਗੇ, ਉਦੋਂ ਜ਼ਮੀਨਾਂ ਨੂੰ ਪੱਧਰ ਕਰਨ ਦੇ ਵਿੱਚ ਜਿਹੜੀ ਲੋੜ ਹੋਊਗੀ, ਉਦੋਂ ਆਪਾਂ ਨੂੰ ਟਰੈਕਟਰਾਂ ਦੀ ਜ਼ਰੂਰਤ ਪੈਣੀ ਆ, ਉਦੋਂ ਡੀਜ਼ਲ ਦੀ ਜ਼ਰੂਰਤ ਪੈਣੀ ਆ, ਉਦੋਂ ਇਹਨਾਂ ਨੂੰ ਆਪਾਂ ਨੂੰ ਨਾਲ ਲਾ ਕੇ ਮੋਢੇ ਦੇ ਨਾਲ ਮੋਢਾ ਜੋੜ ਕੇ ਇਹਨਾਂ ਦੇ ਨਾਲ ਖੜ੍ਹਨਾ ਪੈਣਾ।
The Khalas TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਤੁਹਾਡੇ ਨਾਲ ਅਮਨਪ੍ਰੀਤ ਕੌਰ। ਇਸ ਵੇਲੇ ਅਸੀਂ ਅਜਨਾਲੇ ਦੇ ਪਿੰਡਾਂ ਦੇ ਵਿੱਚ ਕਵਰੇਜ ਕਰ ਰਹੇ ਸੀ। ਅਕਲੀ ਕੀਜੈ ਦਾਨ ਦੀ ਅ, ਇਸ ਸੀਰੀਜ਼ ਦੇ ਵਿੱਚ ਅਸੀਂ ਉਹ ਪਿੰਡ ਲੱਭ ਰਹੇ ਸੀ, ਉਹ ਘਰ ਪਰਿਵਾਰ ਲੱਭ ਰਹੇ ਸੀ ਜਿਨ੍ਹਾਂ ਦਾ ਜ਼ਿਆਦਾ ਨੁਕਸਾਨ ਹੋ ਗਿਆ ਤੇ ਅ, ਹੜ੍ਹਾਂ ਦੇ ਵਿੱਚ ਜਿਨ੍ਹਾਂ ਤੇ ਜ਼ਿਆਦਾ ਮਾਰ ਪਈ ਹੈ ਤੇ ਜਿਨ੍ਹਾਂ ਨੂੰ ਹੋਰ ਮਦਦ ਦੀ ਜ਼ਰੂਰਤ ਹੈ ਰਾਸ਼ਨ ਪਾਣੀ ਤੋਂ ਇਲਾਵਾ। ਤੇ ਸਾਨੂੰ ਇਹ ਪਿੰਡ ਟਰਾਲੀਆਂ ਰਾਹੀਂ ਅ, ਘੁੰਮਣੇ ਪੈ ਰਹੇ ਸੀ ਕਿਉਂਕਿ ਇੱਥੇ ਪਾਣੀ ਇੰਨਾ ਜ਼ਿਆਦਾ ਹੈ। ਤੇ ਇਸ ਟਰਾਲੀ ਦੇ ਵਿੱਚ ਬੈਠੇ ਹੀ ਸਾਡੇ ਅ, ਨਾਲ ਕੁਝ ਵੀਰ ਜੀ ਹੋਣੇ ਬੈਠੇ ਸੀ ਤੇ ਇਸੇ ਟੌਪਿਕ ਤੇ ਹੀ ਉਹ ਗੱਲ ਕਰ ਰਹੇ ਸੀ ਕਿ ਇੱਥੇ ਰਾਸ਼ਨ ਪਾਣੀ ਬਹੁਤ ਪਹੁੰਚ ਗਿਆ ਤੇ ਹੋਰ ਕੁਝ ਮੰਗਾਂ ਦੱਸ ਰਹੇ ਸੀ ਤੇ ਤੁਹਾਡੇ ਨਾਲ ਵੀ ਸਾਂਝੀ ਕਰ ਦਿੰਦੇ ਆ। ਸਭ ਤੋਂ ਪਹਿਲਾਂ ਵੀਰ ਜੀ ਤੁਹਾਡਾ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ ਜੀ ਸਭ ਨੂੰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਅ, ਤੁਸੀਂ ਬਹੁਤ ਸੋਹਣੀਆਂ ਗੱਲਾਂ ਕਰ ਰਹੇ ਸੀ ਸੇਵਾ ਨੂੰ ਲੈ ਕੇ, ਸਾਡੇ ਦਰਸ਼ਕਾਂ ਨਾਲ ਵੀ ਸਾਂਝੀ ਕਰ ਦਿਓ ਤੁਸੀਂ ਕੀ ਗੱਲਬਾਤ ਕਰ ਰਹੇ ਸੀ।
ਸੇਵਾ ਹੁਣ ਤਾਂ ਬਹੁਤ ਪਹੁੰਚ ਰਹੀ ਹੈ ਜੀ ਤੇ ਲੋਕ ਘਰੋਂ ਘਰੀ ਜਮ੍ਹਾਂ ਕਰ ਰਹੇ ਨੇ।
ਹਾਂਜੀ। ਹੂੰ
ਤੇ ਹੁਣ ਇਹ ਗੱਲ ਇਹ ਆ ਵੀ ਹੁਣ ਦੋ ਚਾਰ ਦਿਨਾਂ ਬਾਅਦ ਆ ਜੇ, ਹੁਣ ਤਾਂ ਬਹੁਤ ਚਾਰ ਬਹੁਤ ਜਮ੍ਹਾਂ ਕਰੀ ਜਾਂਦੇ ਆ, ਬਾਕੀ ਪਿਛਲੇ ਪਿੰਡਾਂ 'ਚ ਨਹੀਂ ਜਾ ਰਹੀ ਸੇਵਾ।
ਅੱਛਾ।
ਮੇਨ ਗੱਲ ਇਹ ਆ, ਟਰਾਲੀਆਂ ਵਾਲੇ ਰੋਡ ਤੇ ਬੈਠੇ ਆ ਜਿਹੜੇ ਰੋਡਾਂ ਤੋਂ ਹੀ ਲਾਹ ਲਾਏ ਹੁੰਦੇ ਆ, ਉਹ ਵੀ ਇਹੋ ਜਿਹੇ ਲਹਾਉਣ ਵਾਲੇ ਲਹਾਈ ਜਾਂਦੇ ਆ ਜੀ।
ਹੂੰ ਹਾਂ, ਅ, ਕਿਸ ਚੀਜ਼ ਦੀ ਫਿਰ ਜ਼ਰੂਰਤ ਹੈਗੀ ਹੈ?
ਬਾਕੀ ਆ ਵੀਰਾ ਦੱਸੂ ਇਹ ਕਰ ਲੈ।
ਜੇ ਰਾਸ਼ਨ ਪਾਣੀ ਦੀ ਸੇਵਾ ਪੂਰੀ ਹੋ ਚੁੱਕੀ ਹੈ ਤਾਂ ਹੁਣ ਕਿਸ ਚੀਜ਼ ਦੀ ਜ਼ਰੂਰਤ ਤੁਸੀਂ ਮਹਿਸੂਸ ਕਰ ਰਹੇ ਹੋ ਇਸ ਵਕਤ?
ਰਾਸ਼ਨ ਭੈਣੇ ਤੁਸੀਂ ਆਹ ਦੇਖੋ, ਟਰਾਲੀਆਂ ਦੇ ਲਾਰੇ ਲੱਗੇ ਹੋਏ ਆ ਹਨਾ। ਤੇ ਇੱਧਰ ਆਪਾਂ ਗੱਲ ਕਰੀਏ, ਪੰਦਰਾਂ ਕੁ ਪਿੰਡ ਆਪਾਂ ਨੂੰ ਪੈਂਦੇ ਨੇ। ਜੇ ਹੁਣ ਲਾਰੇ ਦੀ ਗੱਲ ਕਰੀਏ, ਆਪਣੀਆਂ ਵੀਹ ਪੱਚੀ ਟਰਾਲੀਆਂ ਵਾਪਸ ਆ ਰਹੀਆਂ, ਮੈਨੂੰ ਲੱਗਦਾ ਪੰਜਾਹ ਸੱਠ ਟਰਾਲੀਆਂ ਜਾ ਰਹੀਆਂ ਨੇ। ਤਾਂ ਇਹ ਅੱਜ ਦੇ ਹਾਲਾਤ ਆ ਵੀ ਅੱਜ ਇੰਨਾ ਰਾਸ਼ਨ ਜਾ ਰਿਹਾ ਹੈਗਾ। ਤਾਂ ਰਾਸ਼ਨ ਬਹੁਤ ਹੀ ਜ਼ਿਆਦਾ ਆਪਣਾ ਪਹੁੰਚ ਚੁੱਕਿਆ ਹੈਗਾ, ਤੇ ਕੁਝ ਲੋਕ ਇਮਾਨਦਾਰ ਵੀ ਹੈਗੇ ਨੇ ਜਿਹੜੇ ਉਹ ਆਪਣੇ ਆਪ ਕਹਿੰਦੇ ਨੇ, ਵੀਰ ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਾਡੀ ਮਦਦ ਲਈ ਆਏ ਤੇ ਰਾਸ਼ਨ ਸਾਡੇ ਕੋਲ ਬਹੁਤ ਪਹੁੰਚ ਚੁੱਕਿਆ ਹੈਗਾ। ਠੀਕ ਹੈ ਜੀ। ਤਾਂ ਹੁਣ ਜਿਹੜਾ ਜ਼ਿਆਦਾ ਨੁਕਸਾਨ ਹੈ ਉਹ ਫਸਲਾਂ ਦਾ ਬਹੁਤ ਵੱਡਾ ਨੁਕਸਾਨ ਹੈ, ਕਿਉਂਕਿ ਆਪਾਂ ਦੇਖ ਰਹੇ ਹਾਂ ਫਸਲਾਂ ਦਾ ਨਾਮੋ ਨਿਸ਼ਾਨ ਖਤਮ ਹੋ ਗਿਆ ਹੈ ਨਾ। ਜਿਹੜੀਆਂ ਜੀਰੀਆਂ ਪੱਕੀਆਂ ਪਈਆਂ ਸੀਗੀਆਂ ਉਹਨਾਂ ਫਸਲਾਂ ਦਾ ਬਹੁਤ ਵੱਡਾ ਨੁਕਸਾਨ ਹੈ। ਸਾਨੂੰ ਇਹ ਲੱਗ ਰਿਹਾ ਹੈਗਾ ਵੀ ਕਣਕ ਬਜਾਂਦ ਹੋ ਜੇ ਉਹ ਬਹੁਤ ਚੰਗੀ ਗੱਲ ਹੈ। ਦੇਖੋ ਵੀ ਕਣਕ ਬਜਾਨ ਤੱਕ ਜ਼ਮੀਨਾਂ ਠੀਕ ਹੋਣਗੀਆਂ, ਪਤਾ ਨਹੀਂ ਨਹੀਂ ਹੋਣਗੀਆਂ। ਮੈਨੂੰ ਲੱਗਦਾ ਵੀ ਉਦੋਂ ਕਣਕ ਦੇ ਬੀਜ ਦੀ ਜਾਂ ਇਦਾਂ ਦੀ ਮਦਦ ਦੀ ਜ਼ਿਆਦਾ ਲੋੜ ਪਵੇਗੀ। ਅੱਜ ਰਾਸ਼ਨ ਦੀ ਲੋੜ ਨਹੀਂ ਹੈਗੀ, ਲੋਕ ਆਪਣੇ ਆਪ ਹੱਥ ਬੰਨ੍ਹ ਰਹੇ ਨੇ ਵੀ ਸਾਡੇ ਕੋਲ ਰਾਸ਼ਨ ਬਹੁਤ ਆ ਗਿਆ, ਔਰ ਕੁਛ ਟਰਾਲੀਆਂ ਵਾਪਸ ਮੁੜ ਕੇ ਆ ਰਹੀਆਂ ਰਾਸ਼ਨ ਦੀਆਂ ਭਰੀਆਂ ਵੀਆਂ।
ਨੇ ਜਿਵੇਂ
ਤੁਹਾਨੂੰ ਕੀ ਲੱਗਦਾ ਕਿ ਹੁਣ ਹੋਰ ਜ਼ਰੂਰਤ ਕਿਸ ਚੀਜ਼ ਦੀ ਹੈ ਇਸ ਮੌਕੇ ਇਸ ਪਿੰਡ 'ਚ? ਕਿਉਂਕਿ ਤੁਸੀਂ ਵੀ ਅ, ਘੁੰਮ ਰਹੇ ਹੋ ਤੇ ਸਾਨੂੰ ਵੀ ਤਕਰੀਬਨ ਚੌਵੀ ਘੰਟੇ ਹੋ ਗਏ ਆ ਇਸ ਇਲਾਕੇ ਦੇ ਵਿੱਚ ਘੁੰਮਦੇ ਆ, ਸਾਨੂੰ ਵੀ ਕੁਝ ਹੋਰ ਜ਼ਰੂਰਤਾਂ ਮਹਿਸੂਸ ਹੋਈਆਂ ਕਿ ਇੱਥੇ ਕਰਨੀ ਚਾਹੀਦੀ ਹੈ ਰਾਸ਼ਨ ਤੋਂ ਇਲਾਵਾ, ਤੇ ਅ, ਤੁਸੀਂ ਕੀ ਸੋਚਦੇ ਹੋ ਜੀ ਇਸ ਬਾਰੇ?
ਦੇਖੋ ਜੀ, ਜਿੰਨਾ ਕੁ ਸਾਨੂੰ ਲੱਗਦਾ, ਅਸੀਂ ਦੋ ਤਿੰਨ ਦਿਨ ਇੱਥੇ ਰਹੇ ਹਾਂ, ਠਹਿਰੇ ਹਾਂ, ਜਿੰਨਾ ਕੁ ਸਾਨੂੰ ਏਰੀਏ ਦਾ ਪਤਾ ਲੱਗਿਆ, ਮਾਰ ਦੇ ਹਿਸਾਬ ਨਾਲ ਅੱਜ ਦੀ ਘੜੀ ਇੱਥੇ ਰਾਸ਼ਨ ਦੀ ਕੋਈ ਜ਼ਰੂਰਤ ਨਹੀਂ ਹਾਲੇ ਫਿਲਹਾਲ।
ਹਾਂਜੀ।
ਕੁਛ ਟਾਈਮ ਰੁਕਣਾ ਚਾਹੀਦਾ ਰਾਸ਼ਨ ਦੇ ਵਾਸਤੇ, ਵੰਡਣ ਦੇ ਵਾਸਤੇ। ਥੋੜ੍ਹੀ ਬਹੁਤੀ ਜਿਹੜੀ ਪ੍ਰੋਬਲਮ ਆ ਜੋ ਡੰਗਰਾਂ ਵਾਸਤੇ ਆ, ਅਚਾਰ ਕਹਿ ਲਓ, ਤੂੜੀ, ਦਾਣਾ, ਫੀਡ, ਇਹਦੀ ਜ਼ਰੂਰਤ ਡੇਲੀ ਰੂਟੀਨ ਦੇ ਵਿੱਚ ਪੈਂਦੀ ਆ।
ਹੂੰ।
ਸੋ ਇਹ ਚੀਜ਼ਾਂ 'ਤੇ ਫੋਕਸ ਕੀਤਾ ਜਾਵੇ ਜਿੰਨਾ ਕੁ ਵੀ ਹੋਰ ਆਪਾਂ ਕਰ ਸਕਦੇ ਹਾਂ। ਵੈਸੇ ਸੇਵਾ ਬਹੁਤ ਆ ਰਹੀ ਆ। ਅਤੇ ਬਾਕੀ ਬਾਈ ਕਮਲ ਨੇ ਜਿਵੇਂ ਦੱਸਿਆ ਵੀ ਜਿਹੜੀ ਆਉਣ ਵਾਲੇ ਟਾਈਮ ਦੇ ਵਿੱਚ ਜਦੋਂ ਪਾਣੀ ਰੁਕ ਗਿਆ, ਬਾਣ ਸੁੱਕਣਗੇ, ਉਦੋਂ ਜ਼ਮੀਨਾਂ ਨੂੰ ਪੱਧਰ ਕਰਨ ਦੇ ਵਿੱਚ ਜਿਹੜੀ ਲੋੜ ਹੋਊਗੀ, ਉਦੋਂ ਆਪਾਂ ਨੂੰ ਟਰੈਕਟਰਾਂ ਦੀ ਜ਼ਰੂਰਤ ਪੈਣੀ ਆ, ਉਦੋਂ ਡੀਜ਼ਲ ਦੀ ਜ਼ਰੂਰਤ ਪੈਣੀ ਆ, ਉਦੋਂ ਇਹਨਾਂ ਨੂੰ ਆਪਾਂ ਨੂੰ ਨਾਲ ਲਾ ਕੇ ਮੋਢੇ ਦੇ ਨਾਲ ਮੋਢਾ ਜੋੜ ਕੇ ਇਹਨਾਂ ਦੇ ਨਾਲ ਖੜ੍ਹਨਾ ਪੈਣਾ।
ਹਾਂਜੀ।
ਅਤੇ ਆਉਣ ਵਾਲੇ ਟਾਈਮ ਦੇ ਵਿੱਚ ਕਿਉਂਕਿ ਬਾਕੀ ਦਾ ਦੋ ਦੋ ਤਿੰਨ ਚੀਜ਼ਾਂ ਦਾ ਜਿਹੜਾ ਨੁਕਸਾਨ ਹੋਇਆ, ਧਰਤੀ ਦਾ ਮੰਨ ਲਓ ਬਾਣਾਂ ਦਾ ਨੁਕਸਾਨ ਜ਼ਿਆਦਾ ਆ, ਖੇਤੀ ਦੇ ਉੱਤੇ ਜ਼ਿਆਦਾ ਪ੍ਰਭਾਵ ਪਿਆ, ਉਹ ਤਾਂ ਫਿਰ ਉਦੋਂ ਹੀ ਚੱਲੂਗਾ ਜੀ ਕੰਮ ਅੱਗੇ ਜਿਹੜੀ ਅਗਲੀ ਫਸਲ ਬੀਜਣੀ ਆ, ਜਦੋਂ ਬਾਣਾਂ ਦੇ ਵਿੱਚੋਂ ਪਾਣੀ ਖਾਲੀ ਹੋਊਗਾ ਅਤੇ ਨਵਾਂ ਕੰਮ ਤਾਂ ਜੀ ਉਦੋਂ ਹੀ ਚੱਲਣਾ ਖੇਤਾਂ ਦੇ ਵਿੱਚ।
ਹਾਂਜੀ। ਹਾਂਜੀ। ਜੀ।
ਸੋ ਉਦੋਂ ਤੱਕ ਬਾਕੀ ਹੋਰ ਤਾਂ ਕੋਈ ਇੱਦਾਂ ਦੀ ਦਿੱਕਤ ਨਹੀਂ ਲੱਗਦੀ। ਜਾਂ ਇੱਥੋਂ ਦੇ ਲੋਕਾਂ ਨੇ ਜਿਹੜੀ ਜਿਵੇਂ ਤੁਸੀਂ ਲੋੜ ਪੁੱਛਿਆ, ਰਾਤ ਦੇ ਸਮੇਂ ਜਿਵੇਂ ਇੱਥੇ ਲਾਈਟ ਨਹੀਂ ਹੈਗੀ, ਹੋ ਸਕਦਾ ਮਹੀਨਾ ਡੇਢ ਮਹੀਨਾ ਹਜੇ ਲੱਗ ਜੇ ਜੀ। ਸੋ ਮੋਮਬੱਤੀਆਂ ਜਿਵੇਂ ਕੈਂਡਲ ਜਿਵੇਂ ਆਪਾਂ ਕਹਿ ਦਿੰਦੇ ਹਾਂ, ਜਾਂ ਜਿਵੇਂ ਮੱਛਰ ਤੋਂ ਲਾ ਲਓ ਕੋਈ ਉੱਦਾਂ ਦੀਆਂ ਚੀਜ਼ਾਂ ਜਿਹੜੀਆਂ ਨੇ ਉਹ ਪ੍ਰੋਵਾਈਡ ਕੀਤੀਆਂ ਜਾਣ, ਉਹ ਚੀਜ਼ਾਂ ਦੀ ਜ਼ਿਆਦਾ ਜ਼ਰੂਰਤ ਹੈ ਜੀ। ਬਾਕੀ ਸੇਵਾ ਬਹੁਤ ਚੱਲ ਰਹੀ ਆ ਜੀ, ਕੋਈ ਘਾਟ ਨਹੀਂ ਹੈਗੀ।
ਜੀ ਬਿਲਕੁਲ, ਇਹ ਨੌਜਵਾਨਾਂ ਦਾ ਇੱਕ ਜਜ਼ਬਾ ਹੈ, ਪੰਜਾਬੀ ਨੌਜਵਾਨਾਂ ਦਾ ਇੱਕ ਸੇਵਾ ਭਾਵਨਾ ਦਾ ਇਹ ਮੌਕਾ ਸਾਹਮਣੇ ਆਇਆ ਹੋਇਆ ਹੈ ਅ, ਕਿ ਇੱਥੇ ਟਰਾਲੀਆਂ ਦੀਆਂ ਡਾਰਾਂ ਦੀਆਂ ਡਾਰਾਂ ਬੰਨ੍ਹੀਆਂ ਜਾ ਰਹੀਆਂ ਨੇ। ਸੜਕ ਨੂੰ ਸਾਹ ਲੈਣ ਦਾ ਵੀ ਵਕਤ ਹੈ ਨਹੀਂ ਹੈ ਇਸ ਵੇਲੇ। ਰਾਸ਼ਨ ਦੀਆਂ ਟਰਾਲੀਆਂ ਜਾ ਰਹੀਆਂ ਨੇ, ਹੋਰ ਜ਼ਰੂਰਤਮੰਦ ਚੀਜ਼ਾਂ ਦੀਆਂ ਟਰਾਲੀਆਂ ਜਾ ਰਹੀਆਂ ਨੇ। ਸੋ ਇਹ ਨੌਜਵਾਨਾਂ ਨੇ ਆਪਣੇ ਜਜ਼ਬਾਤ ਸਾਂਝੇ ਕੀਤੇ ਨੇ ਅ, ਕਿ ਅ, ਕਿਸ ਤਰੀਕੇ ਦੀ ਹੋਰ ਲੋੜ ਪਵੇਗੀ ਪੰਜਾਬ ਨੂੰ, ਅ, ਪੰਜਾਬ ਦੇ ਇਹਨਾਂ ਇਲਾਕਿਆਂ ਨੂੰ ਜੋ ਹੜ੍ਹਾਂ ਦੀ ਮਾਰ ਇਸ ਸਮੇਂ ਝੱਲ ਰਹੇ ਨੇ। ਤੇ ਇਸ ਦੇ ਨਾਲ ਹੀ ਅਸੀਂ ਵੀ ਇਹੀ ਅ, ਸਾਰੇ ਦਰਸ਼ਕਾਂ ਨੂੰ ਅਪੀਲ ਕਰਦੇ ਹਾਂ ਕਿ ਗੁਰਬਾਣੀ ਦੇ ਫਰਮਾਨ ਅਨੁਸਾਰ, ਅਕਲੀ ਕੀਜੈ ਦਾਨ ਦੇ ਅਨੁਸਾਰ ਅ, ਤੁਸੀਂ ਵੀ ਆਪਣੇ ਇਸ ਦਾਨ ਦੇ ਯੋਗਦਾਨ ਦੇ ਵਿੱਚ ਤੁਸੀਂ ਵੀ ਅ, ਜ਼ਰਾ ਸੋਚ ਸਮਝ ਕੇ ਅ, ਇੱਕ ਤਰਤੀਬ ਦੇ ਅਨੁਸਾਰ ਲੋੜਵੰਦਾਂ ਤੱਕ ਜੋ ਜ਼ਰੂਰੀ ਮਦਦ ਹੈ ਉਹ ਪਹੁੰਚਾਈ ਜਾਵੇ, ਕਿਉਂਕਿ ਹੜ੍ਹਾਂ ਤੋਂ ਬਾਅਦ ਜੋ ਮੰਜ਼ਰ ਬਣਨ ਵਾਲਾ ਹੈ, ਉਸ ਤੋਂ ਬਾਅਦ ਜੋ ਮੁੜ ਵਸੇਬਾ ਹੋਣਾ, ਪੰਜਾਬ ਨੂੰ ਮੁੜ ਅ, ਖੁਸ਼ਹਾਲੀ ਦੇ ਰਾਹ 'ਤੇ ਅਸੀਂ ਲੈ ਕੇ ਆਉਣਾ ਹੈ, ਉਹ ਸਾਰੇ ਅਸੀਂ ਇੱਕ ਦੂਜੇ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ ਤਾਂ ਹੀ ਹੋਵੇਗਾ।
ਤੇ ਇਸ ਦੇ ਨਾਲ ਹੀ ਸਾਨੂੰ ਸਭ ਨੂੰ ਇਹ ਸੁਹਿਰਦਾ ਵਰਤਣ ਦੀ ਜ਼ਰੂਰਤ ਹੈ ਕਿ ਇਸ ਸਮੇਂ ਕੀ ਜ਼ਰੂਰਤ ਹੈ, ਇੱਥੋਂ ਪੁੱਛਿਆ ਜਾਵੇ, ਫਿਰ ਹੀ ਉਹ ਜ਼ਰੂਰਤ ਇੱਥੇ ਲਿਆਂਦੀ ਜਾਵੇ, ਜਾਂ ਜਦੋਂ ਅ, ਇੱਥੋਂ ਪਾਣੀ ਲੰਘ ਜਾਵੇਗਾ ਤਾਂ ਉਸ ਤੋਂ ਬਾਅਦ ਇੱਥੇ ਕੀ ਜ਼ਰੂਰਤਾਂ ਪੈਦਾ ਹੋਣਗੀਆਂ, ਉਹਨਾਂ ਤੇ ਵੀ ਅ, ਜਰਾ ਫੋਕਸ ਕਰਨਾ ਬਹੁਤ ਜ਼ਰੂਰੀ ਹੈ। ਦੇਖਦੇ ਰਹੋ ਦਾ KHALAS TV. ਧੰਨਵਾਦ।